ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ ਤਿੰਨ ਦਸ਼ਮਲਵ ਤਿੰਨ ਦੇ ਦੋ ਨੰਬਰ ਸਵਾਲ ਦੇ ਉੱਤੇ ਆ ਗਏ। ਕਹਿੰਦਾ ਹੇਠਾਂ ਦਿੱਤੀਆਂ ਸੰਖਿਆਵਾਂ ਦਾ ਲੱਲਾ ਸੱਸਾ ਵਾਵਾ ਲਘੁੱਤਮ ਸਮਾਵਰਤਕ ਪਤਾ ਕਰਨਾ ਹੈ, ਮਤਲਬ L C M, least common multiple, ਛੋਟੇ ਤੋਂ ਛੋਟਾ ਸਾਂਝਾ ਗੁਣਜ ਦੱਸਣਾ ਜਿਹੜਾ ਇਹਨਾਂ ਸੰਖਿਆਵਾਂ ਨਾਲ ਪੂਰਾ ਪੂਰਾ ਵੰਡਿਆ ਜਾਵੇ। ਤਾਂ ਬੇਟਾ ਲਘੁੱਤਮ ਸਮਾਵਰਤਕ ਦੀ ਆਪਾਂ ਭਾਗ ਵਿਧੀ ਦੀ ਵਰਤੋਂ ਕਰਾਂਗੇ ਇੱਥੇ। ਪਹਿਲਾ ਸਵਾਲ ਆ ਇਹ ਸਵਾਲ, ਇਹ ਚਾਰ, ਅੱਠ ਤੇ ਬਾਰਾਂ, ਇਸ ਤਰ੍ਹਾਂ ਬੇਟਾ ਚਾਰਟ ਦੇ ਵਿੱਚ ਆਪਾਂ ਲਿਖ ਲੈਣੇ ਆ। ਤਾਂ ਇਹ ਬੇਟਾ ਛੋਟੇ ਤੋਂ ਛੋਟੇ ਪਹਾੜੇ ਤੇ ਦੂਏ ਤੇ ਜਾਂਦਾ, ਦੋ ਦੂਣੀ ਚਾਰ, ਦੋ ਚੌਕੇ ਅੱਠ, ਦੋ ਛਿਕੇ ਬਾਰਾਂ। ਫਿਰ ਬੇਟਾ ਇਹ ਫੇਰ ਦੋ ਤੇ ਜਾਊਗਾ, ਦੋ ਏਕਮ ਦੋ, ਦੋ ਦੂਣੀ ਚਾਰ, ਦੋ ਤੀਏ ਛੇ। ਹੁਣ ਬੇਟਾ ਆਹ ਤਾਂ ਸਾਂਝੇ ਆ ਗਏ, ਆਹ ਜਿਹੜੇ ਹੈਗੇ ਆ ਕਿਸੇ ਵੀ ਪਹਾੜੇ ਤੇ ਨਹੀਂ ਸਾਂਝੇ ਹੈਗੇ। ਤਾਂ ਅਸੀਂ ਤੁਹਾਨੂੰ ਦੱਸਿਆ ਸੀ ਸਾਂਝੇ ਇੱਕ ਵਾਰੀ, ਬਾਕੀ ਸਾਰੇ ਨਾਲ ਲੈ ਲੈਂਦੇ ਆ। ਤਾਂ ਆਹ ਜਿਹੜੇ ਗੁਣਨਖੰਡ ਬਣੇ ਇਹਨਾਂ ਨੂੰ ਅਸੀਂ ਆਪਸ 'ਚ ਗੁਣਾ ਕਰ ਦਾਂਗੇ, ਇਹੀ ਸਾਡਾ ਲਘੁੱਤਮ ਸਮਾਵਰਤਕ ਹੋਊਗਾ। ਦੋ ਗੁਣਾ ਦੋ ਆ ਗੁਣਾ ਦੋ ਗੁਣਾ ਤਿੰਨ। ਏਕਾ ਲਿਖਣਾ ਲਿਖ ਲਓ ਕਿਉਂਕਿ ਨੰਬਰ ਸੇਮ ਰਹਿ ਜਾਂਦਾ, ਜੇ ਲਿਖਣਾ ਲਿਖ ਸਕਦੇ, ਨਹੀਂ ਲਿਖਣਾ ਛੱਡ ਲਓ ਤਾਂ ਵੀ ਕੋਈ ਗੱਲ ਨਹੀਂ। ਦੋ ਦੂਣੀ ਚਾਰ ਦੂਣੀ ਅੱਠ ਤਿਆਂ ਚੌਵੀ। ਤਾਂ ਬੇਟਾ ਚੌਵੀ ਇਹਦਾ ਲਘੁੱਤਮ ਸਮਾਵਰਤਕ ਆ ਗਿਆ। ਮੇਰਾ ਖਿਆਲ ਹੈ ਤੁਹਾਨੂੰ ਗੱਲ ਕਲੀਅਰ ਹੋ ਗਈ। ਚੌਵੀ ਹੁਣ ਦੇਖੋ ਚਾਰ ਤੇ ਵੀ ਪੂਰਾ ਪੂਰਾ ਵੰਡਿਆ ਜਾਂਦਾ, ਚਾਰ ਛੀਕਾ ਚੌਵੀ, ਅੱਠ ਤੇ ਵੀਹ ਵੰਡਿਆ ਜਾਂਦਾ, ਅੱਠੂ ਤਿਆਂ ਚੌਵੀ, ਬਾਰਾਂ ਤੇ ਵੀਹ ਪੂਰਾ ਪੂਰਾ ਵੰਡਿਆ ਜਾਂਦਾ ਆ। ਤਾਂ ਇਹ ਛੋਟੇ ਤੋਂ ਛੋਟਾ ਸਾਂਝਾ ਗੁਣਜ ਹੈਗਾ ਜਿਹੜਾ ਦਿੱਤੀਆਂ ਸੰਖਿਆਵਾਂ ਨੂੰ ਪੂਰਾ ਪੂਰਾ ਵੰਡਦਾ ਹੈ। ਤਾਂ ਬੇਟਾ ਅੱਗੇ ਆਪਾਂ ਸਵਾਲ ਕਰਦੇ ਹਾਂ ਬੀ ਭਾਗ ਇਹਦਾ। ਗੱਲ ਕੁਛ ਵੀ ਨਹੀਂ, ਕੰਮ ਬੜਾ ਸੌਖਾ ਹੈਗਾ, ਧਿਆਨ ਨਾਲ ਦੇਖ ਲਓ ਬਸ। ਛੇ, ਬਾਰਾਂ ਤੇ ਚੌਵੀ। ਤਾਂ ਬੇਟਾ ਇਹਨੂੰ ਵੀ ਉਸੇ ਤਰ੍ਹਾਂ ਹੀ ਛੋਟੇ ਤੋਂ ਛੋਟੇ ਪਹਾੜੇ ਤੇ ਵੰਡਣਾ ਸ਼ੁਰੂ। ਦੋ ਤੀਏ ਛੇ, ਦੋ ਛੀਕੇ ਬਾਰਾਂ ਤੇ ਦੋ ਏਕਮ ਦੋ, ਦੋ ਦੂਣੀ ਚਾਰ। ਹੁਣ ਬੇਟਾ ਇਹ ਜਾਊਗਾ ਤਿੰਨ ਦੇ ਪਹਾੜੇ ਤੇ, ਤਿੰਨ ਏਕਮ ਤਿੰਨ, ਤਿੰਨ ਦੂਣੀ ਛੇ, ਤਿੰਨ ਚੌਕੀ ਬਾਰਾਂ। ਠੀਕ ਹੈ ਬੇਟਾ। ਤਾਂ ਇਦੂ ਬਾਅਦ ਦੇ ਵਿੱਚ ਬੇਟਾ ਇਹ ਜਾਊਗਾ, ਘੱਟੋ ਘੱਟ ਦੋ ਸੰਖਿਆਵਾਂ ਜਾਣੀਆਂ ਚਾਹੀਦੀਆਂ। ਆਹ ਦੋ ਤੇ ਚਲਾ ਜਾਂਦਾ, ਨਹੀਂ ਜਾਂਦੀ ਕੋਈ ਗੱਲ ਨਹੀਂ। ਤਾਂ ਦੋ, ਇੱਕ ਦਾ ਏਕਾ ਹੀ ਰਹਿ ਗਿਆ, ਦੋ ਏਕਮ ਦੋ, ਦੋ ਦੂਣੀ ਚਾਰ। ਹੁਣ ਬੇਟਾ ਇਦੂ ਬਾਅਦ 'ਚ ਕੋਈ ਪਹਾੜਾ ਸਾਂਝਾ ਨਹੀਂ ਹੈਗਾ। ਇੱਕ ਤੁਹਾਨੂੰ ਕਿਹਾ ਸੀ ਗਿਣਤੀ 'ਚ ਨਹੀਂ ਆਉਂਦਾ ਕਿਉਂਕਿ ਸੇਮ ਹੀ ਰਹਿ ਜਾਂਦਾ ਆ। ਤਾਂ ਆਹ ਜਿਹੜੇ ਗੁਣਨਖੰਡ ਬਣ ਗਏ ਇਹਨਾਂ ਨੂੰ ਅਸੀਂ ਆਪਸ 'ਚ ਗੁਣਾ ਕਰ ਦਾਂਗੇ। ਇਹ ਬਣ ਗਿਆ ਦੋ ਗੁਣਾ ਤਿੰਨ ਗੁਣਾ ਦੋ ਗੁਣਾ ਦੋ, ਦੋ ਤੀਏ ਛੇ ਦੂਣੀ ਬਾਰਾਂ ਦੂਣਾ ਚੌਵੀ।
ਤਾਂ ਇਹਦਾ ਲਘੁੱਤਮ ਸਮਾਵਰਤਕ ਕਿੰਨਾ ਆ ਗਿਆ ਬੇਟਾ? ਚੌਵੀ ਆ ਗਿਆ। ਠੀਕ ਹੈ ਬੇਟਾ, ਇਦੂ ਬਾਅਦ ਦੇ ਵਿੱਚ ਬੇਟਾ ਆਪਾਂ ਅਗਲਾ ਸਵਾਲ ਕਰਦੇ ਹਾਂ। ਅਗਲਾ ਸਵਾਲ ਆ ਜਿਹੜਾ ਉਹ ਹੈਗਾ ਆ ਪੰਦਰਾਂ, ਅਠਾਰਾਂ ਤੇ ਸਤਾਈ ਦਾ ਲਘੁੱਤਮ ਸਮਾਵਰਤਕ ਪਤਾ ਕਰੋ। ਤਾਂ ਬੇਟਾ ਉਸੇ ਤਰ੍ਹਾਂ ਹੀ ਪੰਦਰਾਂ, ਅਠਾਰਾਂ, ਸਤਾਈ ਇਸ ਤਰ੍ਹਾਂ ਚਾਰਟ ਦੇ ਵਿੱਚ ਲਿਖ ਕੇ ਛੋਟੇ ਤੋਂ ਛੋਟਾ ਪਹਾੜਾ ਦੇਖੋ ਤਿੰਨ ਤੇ ਜਾਂਦੇ ਆ, ਤਿੰਨ ਪੰਜ ਪੰਦਰਾਂ, ਤਿੰਨ ਛਿਕੇ ਅਠਾਰਾਂ, ਤਿੰਨ ਨਾਇਆ ਸਤਾਈ। ਇਹਦੇ ਵਿੱਚੋਂ ਬੇਟਾ ਆ ਪੰਜ ਨਾਲ ਤਾਂ ਨਹੀਂ ਜਾਂਦਾ, ਪਰ ਆ ਛੇ ਤੇ ਨੌ ਚਲੇ ਜਾਂਦੇ ਆ। ਤਿੰਨ ਤੇ ਪੰਜ ਦੇ ਪੰਜ ਉੱਦਾਂ ਹੀ ਰੱਖ ਲੈਣੇ, ਤਿੰਨ ਦੂਣੀ ਛੇ, ਤਿੰਨ ਤੀਏ ਨੌ। ਹੁਣ ਬੇਟਾ ਕੋਈ ਵੀ ਕਾਮਨ ਪਹਾੜੇ ਤੇ ਨਹੀਂ ਜਾਂਦੀ ਪਈ ਇਹਨਾਂ ਰਕਮਾਂ ਚੋਂ, ਇਸ ਕਰਕੇ ਇਹਨਾਂ ਦੀ ਆਪਸ ਦੀ ਗੁਣਾ ਕਰ ਦਾਂਗੇ। ਇਹ ਬਣ ਗਿਆ ਤਿੰਨ ਗੁਣਾ ਤਿੰਨ ਗੁਣਾ ਪੰਜ ਗੁਣਾ ਦੋ ਗੁਣਾ ਤਿੰਨ, ਤਿੰਨ ਤੀਏ ਨੌ, ਪੰਜ ਪੰਤਾਲੀ ਦੂਣਾ ਨੱਬੇ ਤੇ ਦੋ ਸੌ ਸੱਤਰ। ਸਾਰਿਆਂ ਨੂੰ ਜਦੋਂ ਗੁਣਾ ਕਰਾਂਗੇ ਤਾਂ ਦੋ ਸੌ ਸੱਤਰ ਉੱਤਰ ਆ ਜਾਂਦਾ। ਇਹੀ ਸਾਡਾ ਐਲ ਸੀ ਐਮ ਆ, ਲਘੁੱਤਮ ਸਮਾਵਰਤਕ ਆ। ਠੀਕ ਆ, ਇਹ ਆਪਣੇ ਹੱਥ ਨਾਲ ਜ਼ਰੂਰ ਕਰਕੇ ਦੇਖ ਲੈਣਾ ਅਭਿਆਸ, ਅਭਿਆਸ ਤੋਂ ਬਿਨਾਂ ਗਣਿਤ ਨਹੀਂ ਸਿੱਖਿਆ ਜਾ ਸਕਦਾ। ਅੱਗੇ ਆ ਗਏ ਬੇਟਾ ਅਸੀਂ ਡੀ ਸਵਾਲ ਦੇ ਉੱਤੇ, ਚੌਵੀ, ਛੱਤੀ ਤੇ ਚਾਲੀ, ਚੌਵੀ, ਛੱਤੀ ਤੇ ਚਾਲੀ ਦਾ ਲਘੁੱਤਮ ਬੇਟਾ ਛੋਟੇ ਤੋਂ ਛੋਟੇ ਪਹਾੜੇ ਤੇ ਵੰਡਣਾ ਸ਼ੁਰੂ ਕਰ ਦੇਣਾ। ਦੋ ਤੇ ਦੋ ਏਕਮ ਦੋ ਦੂਣੀ ਚਾਰ, ਬਾਰਾਂ, ਅਠਾਰਾਂ, ਵੀਹ ਤੇ ਜਾਂਦਾ ਹੈ। ਫਿਰ ਬੇਟਾ ਦੋ ਤੇ ਦੋ ਛਿਕੇ ਬਾਰਾਂ, ਦੋ ਨਾਏ ਅਠਾਰਾਂ, ਦੋ ਦਾਏ ਵੀਹ, ਇਹ ਫੇਰ ਦੋ ਤੇ ਪਹਿਲਾਂ ਬੇਟਾ ਛੋਟੇ ਤੋਂ ਛੋਟੇ ਪਹਾੜੇ ਤੇ ਵੰਡਣਾ, ਦੋ ਤੀਏ ਛੇ, ਨੌ ਦੇ ਨੌ ਹੀ ਆ ਗਏ, ਨਹੀਂ ਵੰਡੇ ਜਾਂਦੇ, ਦੋ ਪੰਜ ਦਸ, ਫਿਰ ਬੇਟਾ ਇਹ ਤਿੰਨ ਤੇ ਵੰਡੇ ਜਾਂਦੇ ਆ, ਤਿੰਨ ਏਕਮ ਤਿੰਨ, ਤਿੰਨ ਤੀਏ ਨੌ, ਪੰਜ ਦੇ ਪੰਜ। ਹੁਣ ਬੇਟਾ ਇਹਨਾਂ ਨੂੰ ਆਪਸ 'ਚ ਗੁਣਾ ਕਰ ਲਓ ਸਾਰੇ ਗੁਣਨਖੰਡਾਂ ਨੂੰ, ਤਾਂ ਸਾਡਾ ਐਲ ਸੀ ਐਮ ਆ ਜਾਊਗਾ ਦੋ ਦੂਣੀ ਚਾਰ ਦੂਣੀ ਅੱਠ ਤੀਆ ਚੌਵੀ ਤੀਆਂ ਬਹੱਤਰ, ਤਾਂ ਬਹੱਤਰ ਪੰਜ ਆ ਜਿਹੜਾ ਹੈਗਾ ਤਿੰਨ ਸੌ ਸੱਠ ਉੱਤਰ ਆ ਜਾਂਦਾ ਜਦੋਂ ਤੁਸੀਂ ਇਹਨਾਂ ਸਾਰਿਆਂ ਨੂੰ ਆਪਸ ਦੇ ਵਿੱਚ ਗੁਣਾ ਕਰੋਗੇ। ਕਿਹਨੂੰ ਕਿਹਨੂੰ? ਦੋ ਗੁਣਾ ਦੋ ਚਾਰ ਦੂਣੀ ਅੱਠ ਤੇ ਚੌਵੀ ਤੇ ਬਹੱਤਰ ਪੰਜ ਆ ਤਿੰਨ ਸੌ ਸੱਠ ਉੱਤਰ ਆ ਗਿਆ, ਇਹ ਲਘੁੱਤਮ ਆ ਗਿਆ। ਸੋ ਬੇਟਾ ਇਹਦੇ ਨਾਲ ਹੀ ਸਾਡਾ ਦੋ ਨੰਬਰ ਸਵਾਲ ਆ ਜਿਹੜਾ ਉਹ ਕੰਪਲੀਟ ਹੋ ਗਿਆ। ਅਗਲਾ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।